ਹੋਈ ਆ ਭਾਈ ਹਲੂਣਾ ਹੀ ਆ ਇੱਕ ਅਸੀਂ ਤਾਂ ਆਪ ਪਤਾ ਨਹੀਂ ਕਿੰਨੇ ਕਰਮੀ ਆ ਉਹ ਵੀਰ ਕਥਾ ਕਰਨ ਲੱਗਾ ਉਹਨੇ ਇੱਕ ਕੁਐਸਚਨ ਕੀਤਾ ਸਾਰੀ ਸੰਗਤ ਧਿਆਨ ਦੇਣਾ ਕਹਿੰਦਾ ਤੁਸੀਂ ਕੌਣ ਬੈਠੇ ਸਾਰੇ ਤੁਸੀਂ ਕੌਣ ਬੈਠੇ ਸਾਰੇ ਤੇ ਥੱਲਿਓਂ ਆਵਾਜ਼ ਆਈ ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਆ ਬੋਲੋ ਅਸੀਂ ਆ ਪਿਛਲੇ ਵੀ ਬੋਲੋ ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਆ ਫੇਰ ਪੁੱਛਦਾ ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ ਕਹਿੰਦੇ ਗੁਰੂ ਨਾਨਕ ਦੇ ਤੀਜੀ ਵਾਰੀ ਫੇਰ ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ ਆਵਾਜ਼ ਆਈ ਅਸੀਂ ਗੁਰੂ ਇਕੱਠ ਕੇ ਕਹਿੰਦਾ ਅੱਗੇ ਵੀ ਸੁਣਾ ਦੇ ਆਖੋ ਸਤਨਾਮ ਕਈ ਤੱਤੇ ਹੁੰਦੇ ਨਾ ਵਿੱਚ ਕਹਿੰਦਾ ਗੇ ਵੀ ਬੋਲ ਪਾ ਕਹਿੰਦਾ ਬੋਲ ਪੀਣਾ ਇਹ ਪਹਿਲਾਂ ਮੈਨੂੰ ਸ਼ੁਰੂਆਤ ਤੇ ਕਰ ਲੈਂਦੇ ਜਿੱਦਾਂ ਜ਼ਿਮੀਂਦਾਰ ਪਹਿਲਾਂ ਸਾਈਡ ਤੇ ਢੇਡਾ ਲਾਉਂਦਾ ਫਿਰ ਰਾਲ ਜੀ ਮਾਲ ਕੇ ਵੇਂਦਾ ਵੀ ਕੰਮ ਉਹ ਕਹਿੰਦਾ ਬਸ ਤਿੰਨ ਵਾਰੀ ਮੈਂ ਪੁੱਛਿਆ ਤੁਸੀਂ ਜਵਾਬ ਦਿੱਤਾ ਅਸੀਂ ਗੁਰੂ ਨਾਨਕ ਦੇ ਔਰ ਫਿਰ ਉਹਨੇ ਸ਼ੁਰੂਆਤ ਕੀਤੀ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਨਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਨਦਾ ਤੇ ਇੱਕ ਵਰਸ਼ੇ ਵਾਲਾ ਗੇ ਤਤਾ ਸੀ ਉਹ ਤਾਂ ਚੜ ਗਿਆ ਕਹਿੰਦਾ ਫਿਰ ਇੱਥੇ ਕੀ ਲੈਣਾ ਆ ਵੀ ਜੇ ਤੂੰ ਗੁਰੂ ਨਾਨਕ ਨੂੰ ਗੁਰੂ ਹੀ ਨਹੀਂ ਮੰਨੰਦਿਆ ਤੇ ਅਸੀਂ ਤੈਨੂੰ ਥੋੜਾ ਸੁਨਣਾ ਚੱਲ ਸਟੇਜ ਤੋਂ ਥੱਲੇ ਆਖੋ ਸਤਨਾਮ ਕਹਿੰਦਾ ਮੈਨੂੰ 5 ਕਿ ਮਿੰਟ ਦੇ ਦਿਦੋ ਫਿਰ ਭਾਵੇਂ ਸਟੇਜ ਤੋਂ ਕੀ ਦੁਨੀਆ ਤੋਂ ਥੱਲੇ ਕਰ ਦਿਓ ਕੁੜ-ਕੁੜ ਕੇ ਪਰ ਮੇਰਾ ਤਰੀਕਾ ਵੱਖਰਾ ਪ੍ਰਚਾਰ ਕਰਨ ਦਾ ਬੜੀ ਤਕੜੀ ਸਿੱਖਿਆ ਲੈਣੀ ਜੀ ਹੁਣ ਧਿਆਨ ਨਾਲ ਕਹਿੰਦਾ ਤੁਸੀਂ ਸਾਰੇ ਕੌਣ ਹੋ ਕਹਿੰਦੇ ਗੁਰੂ ਨਾਨਕ ਦੇ ਉਹ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ ਉਹ ਕਹਿੰਦੇ ਕਿਉਂ ਨਹੀਂ ਮੰਨਦਾ ਬਸ ਕਹਿੰਦਾ ਹੁਣ ਤੁਸੀਂ ਸਹੀ ਕੁਐਸਚਨ ਪੁੱਛ ਲਿਆ ਵੀ ਮੈਂ ਗੁਰੂ ਨਾਨਕ ਨੂੰ ਗੁਰੂ ਆਮ ਤੱਤੇ ਬੰਦੇ ਹੁੰਦੇ ਉਹ ਕਾਲੇ ਪੈ ਜਾਂਦੇ ਫੜੋ ਇਹ ਲਾਓ ਪਾਗੇ ਦੀ ਉਹਨੂੰ ਸਟੇਜ ਤੋਂ ਲਾਓ ਕਈ ਤੱਤੇ ਜਿਨ੍ਹਾਂ ਨੂੰ ਜਗਜੀਤ ਸਿੰਘ ਨੇ ਸੁੱਧ ਆਉਂਦਾ ਆਖੋ ਸਤਨਾਮ ਉਹਨਾਂ ਠੇਕਾ ਲਿਆ ਸਾਰਿਆਂ ਦੀ ਜ਼ਿੰਮੇਵਾਰੀ ਦਾ ਹੂੰ ਤੁਸੀਂ ਕਰਕੇ ਤਤੇ ਬਹੁਤ ਚਲਦੇ ਹੋ ਕਹਿੰਦਾ ਪਹਿਲਾਂ ਮੇਰੀ ਇੱਕ ਇੱਕ ਗੱਲ ਦਾ ਜਵਾਬ ਦੇ ਦਿਓ ਸਾਰੀ ਸੰਗਤ ਸਜੀ ਹੈ ਜਿੱਦਾਂ ਤੁਸੀਂ ਹੋ ਕਹਿੰਦਾ ਵੀ ਮੈਂ ਕਿਉਂ ਨਹੀਂ ਗੁਰੂ ਮੰਨਦਾ ਕਹਿੰਦਾ ਦਰਅਸਲ ਦੇ ਵਿੱਚ ਗੁਰੂ ਉਹਨੂੰ ਕਹਿੰਦਾ ਜਿਹਦੇ ਕੋਲੋਂ ਕੁਝ ਸਿੱਖਿਆ ਹੋਵੇ ਬੋਲਿਓ ਸਾਰੇ ਜਿਹਦੇ ਕੋਲੋਂ ਕੁਝ ਉਹਨੂੰ ਕੀ ਕਹਿੰਦਾ ਗੁਰੂ ਇੱਕ ਸਤਗੁਰੂ ਹੈ ਇੱਕ ਪਰਮਾਤਮਾ ਹੈ ਗੁਰੂ ਤੋਂ ਥੱਲੇ ਆ ਟੀਚਰ ਸਕੂਲ ਦਾ ਜਿਹੜਾ ਤੇ ਆਪਾਂ ਉਹਦੀ ਗੋਡੀਆਂ ਥਲਾਉਣੇ ਜਾ ਕੇ ਉਹਨੂੰ ਮੱਥਾ ਟੇਕਦੇ ਸਰ ਜੀ ਸਤ ਸ੍ਰੀ ਸਰ ਜੀ ਗੁੱਡ ਮਾਰਨਿੰਗ ਕਹਿੰਦਾ ਬੇਟਾ ਬਹਿ ਜਾਓ ਅਸਲ ਵਿੱਚ ਗੱਲ ਬੜੀ ਨੁਕਤੇ ਵਾਲੀ ਆ ਤੇ ਜੇ ਪੱਲੇ ਬਾਲੋਗੇ ਬਹੁਤੇ ਚ ਥੋੜੇ ਚ ਕਹਿ ਜਾ ਬੜਾ ਸੰਗਤ ਪਿਆਰ ਉਹ ਕਹਿੰਦਾ ਗੁਰੂ ਉਹਨੂੰ ਕਹੀਦਾ ਹੁੰਦਾ ਜਿਹਦੇ ਤੋਂ ਕੁਝ ਸਿੱਖਿਆ ਹੋਵੇ ਤੇ ਜਿਹਨੂੰ ਗੁਰੂ ਦਸ਼ਨਾ ਦਿੱਤੀ ਹੋਵੇ ਸਾਰੇ ਸੁਣ ਲੋਗੇ ਕਹਿੰਦਾ ਮੈਂ ਤੁਹਾਡਾ ਸਤਿਕਾਰ ਕਰਦਾ ਪਰ ਮੈਂ ਸ਼ਬਦ ਤਾਂ ਵਰਤਿਆ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ ਗੁਰੂ ਨਹੀਂ ਕਹਿ ਸਕਦਾ ਕਿਉਂ ਨਾਲ ਹੀ ਉਹਨੇ ਹੱਥ ਜੋੜੇ ਕਹਿੰਦਾ ਮੈਂ ਗੁਰੂ ਨਾਨਕ ਤੋਂ ਕੁਝ ਸਿੱਖਿਆ ਹੀ ਨਹੀਂ ਫਿਰ ਠੰਡੇ ਹੋ ਗਏ ਸਾਰੇ ਮੰਨ ਗਿਆ ਵੀ ਹੁਣ ਆਖੋ ਸਤਨਾਮ ਅੱਜ ਵੀ ਉਹ ਮਹਿੰਦੀ ਲੜਾਈ ਆ ਹਰ ਬੰਦਾ ਆਪਦੀ ਮਨਾਉਣੀ ਚਾਹੁੰਦਾ ਵਿਚੇ ਮੈਂ ਆ ਜੀ ਦੀ ਮੰਨ ਲਓ ਨੇ ਕਿਹਾ ਭਾਈ ਸਾਹਿਬ ਬੜੇ ਪ੍ਰਚਾਰਕ ਐ ਕਰੇ ਜੀਦੀ ਨਾਮ ਨਹੀਂ ਉਹਨੇ ਕਿਹਾ ਇਹਨੇ ਸੁਣਾਇਆ ਹੀ ਕੁਝ ਨਹੀਂ ਆਖੋ ਸਤਨਾਮ ਵਰੀ ਕਿਨੂੰ ਕਿਨੂੰ ਰਾਜੀ ਕਰੇਗਾ ਉਹ ਕਹਿਣ ਲੱਗਾ ਤੁਸੀਂ ਮੈਨੂੰ ਪੁੱਛੋ ਮੈਂ ਕਿਉਂ ਨਹੀਂ ਗੁਰੂ ਮੰਨਦਾ ਕਿਉਂਕਿ ਗੁਰੂ ਨਾਨਕ ਨੂੰ ਗੁਰੂ ਤਾਂ ਮੰਨਾਂ ਜੇ ਗੁਰੂ ਨਾਨਕ ਤੋਂ ਕੁਝ ਆਪਾਂ ਤੇ ਮੈਨੂੰ ਮਾਫੀ ਦਿਓ 100 ਚੋਂ 90% ਆਪਾਂ ਸੇਖ ਹੀ ਨਹੀਂ ਬਣ ਸਕੇ ਤੇ ਸਿੰਘ ਕਦੋਂ ਬਣੇ ਤੇ ਖਾਲਸਾ ਕਦੋਂ ਬਣਾਂਗੇ ਤੇ ਕਦੋਂ ਕਿਤੇ ਗੱਲ ਬਣੋ